ਤਾਂ ਆਪਾਂ ਇੱਥੇ ਬਹਿ ਗਏ ਹਾਂ ਜੀ, ਆਪਾਂ ਘਰ ਘਰ ਜਾ ਕੇ ਦੇਖਾਂਗੇ ਵੀ ਉਹਨਾਂ ਦੇ ਹਾਲਾਤ ਕਿਹੋ ਜਿਹੇ ਨੇ, ਘਰ ਕਿਵੇਂ ਆ ਤੇ ਉਹ ਕਿਵੇਂ ਸਰਵਾਈਵ ਕਰਦੇ ਨੇ, ਹਨਾ। ਅਸੀਂ ਜ਼ਿੰਦਗੀ 'ਚ ਮੈਂ ਤਾਂ ਪਹਿਲੀ ਵਾਰੀ ਪਾਣੀ ਦੇਖਿਆ, ਮੇਰੀ ਉਮਰ ਤਰਾਹੀ ਤਰਾਹੀ ਆ ਤਰਾਹੀ, ਜਿੰਨੀ ਵੀ ਕਹਿ ਦਈਏ ਓਨੀ ਪਤਾ ਕ- ਕਿੰਨੇ ਸਾਲ ਹੀ ਪਿੱਛੇ ਗਿਆ ਚਲੇ ਨੇ। ਛੇ ਕਿਲੋਮੀਟਰ ਸਫ਼ਰ ਕਰਨ ਤੋਂ ਬਾਅਦ ਸਾਨੂੰ ਜਿਹੜੇ ਕਿ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਇੱਥੇ ਪਹੁੰਚਾਤਾ। ਇੱਥੇ ਹੁਣ ਤੁਹਾਨੂੰ ਸੂਰਤ ਹਾਲ ਦੱਸਾਂਗੇ ਵੀ ਕਿਵੇਂ ਲੋਕ ਸਰਵਾਈਵ ਕਰਦੇ ਨੇ, ਉਹਨਾਂ ਦੇ ਹੌਸਲੇ ਕਿੰਨੇ ਬੁਲੰਦ ਨੇ ਤੇ ਕਿੰਨੇ ਕਿੰਨੇ ਫੁੱਟ ਡੂੰਘੇ ਪਾਣੀ ਦੇ ਵਿੱਚ ਨੇ। ਇਸ ਵਕਤ ਆਪਾਂ ਟੱਲੀ ਕਲਾਮ ਤੇ ਧੀਰਾ ਘਰਾਂ ਦੇ ਸਕੂਲ ਆ ਜਿਹੜਾ ਸਾਂਝਾ, ਉਸ ਦੇ ਉੱਪਰ ਆ। ਤੇ ਤੁਹਾਨੂੰ ਇੱਥੋਂ ਦਾ ਜਿਹੜੇ ਕਿ ਮੈਂ ਕਹਿੰਦਾ ਵੀ ਐਡਾ ਅ, ਮਨ ਭਰ ਆਉਂਦਾ ਬਾਈ ਜੀ, ਵੇਖ ਕੇ ਮਨ ਭਰ ਆਉਂਦਾ ਵੀ ਇਹ ਲੋਕ ਰਹਿੰਦੇ ਕਿਵੇਂ ਨੇ, ਸਰਵਾਈਵ ਕਿਵੇਂ ਕਰਦੇ ਨੇ। ਲਗਭਗ ਜ਼ਿਆਦਾਤਰ ਇੱਥੋਂ ਦੇ ਲੋਕ ਜ਼ਿਮੀਂਦਾਰ ਨੇ ਤੇ ਕਈ ਜ਼ਮੀਨਾਂ ਲੈਸ ਨੇ, ਕਈਆਂ ਕੋਲੇ ਕੋਈ ਕਿੱਲਾ, ਡੇਢ ਕਿੱਲਾ, ਦੋ ਕਿੱਲਿਆਂ ਦੇ ਇਹ ਜਿਹੜੇ ਕਿ ਮਾਲਕ ਨੇ। ਜਿਹੜੇ ਜ਼ਿਆਦਾਤਰ ਤੁਹਾਨੂੰ ਵੱਡੀਆਂ ਵੱਡੀਆਂ ਕੋਠੀਆਂ ਉਹਨਾਂ ਦੇ ਆਪਦੀਆਂ ਜ਼ਮੀਨਾਂ ਦੇ ਵਿੱਚ ਨੇ। ਚਲੋ ਕੋਈ ਦਸ, ਪੰਦਰਾਂ, ਵੀਹ ਕਿੱਲਿਆਂ ਵਾਲੇ ਵੀ ਹੈਗਾ, ਪਰ ਤੁਸੀਂ ਸਾਰੇ ਬੰਨੇ ਹਾਲਾਤ ਵੇਖੋ। ਲਗਭਗ ਧੂਸੀ ਬੰਨ ਤੋਂ ਲੈ ਕੇ ਤੇ ਦਸ ਕਿਲੋਮੀਟਰ ਅੱਗੇ ਇੱਕ ਬੰਨ ਆ। ਕਿਉਂ ਗੁਰਜੀਤ ਵੀਰ, ਇਦਾਂ ਹੀ ਆ ਨਾ? ਦਸ ਕਿਲੋਮੀਟਰ ਏਰੀਏ ਦੇ ਵਿੱਚ ਇੱਕ ਦਰਿਆ ਲੰਘਦਾ ਸਤਲੁਜ। ਬਿਆਸ ਤੇ ਸਤਲੁਜ ਦਾ ਦਰਿਆ ਹਰੀਕੇ ਪੱਤਨ ਇਕੱਠਾ ਹੋ ਜਾਂਦਾ, ਅੱਗੇ ਜਾ ਕੇ ਸਤਲੁਜ ਦੇ ਵਿੱਚ ਸਾਰਾ ਪਾਣੀ ਪੈਂਦਾ। ਉਸ ਨੇ ਲਗਭਗ ਇਹ ਹਰੀਕੇ ਪੱਤਨ ਤੋਂ ਲੈ ਕੇ ਫਾਜ਼ਿਲਕਾ ਤੱਕ ਪੰਜ ਸੌ ਤੋਂ ਲੈ ਕੇ ਛੇ ਸੌ ਪਿੰਡ ਬਿਲਕੁਲ ਹੀ ਖਤਮ ਕਰਤੇ, ਬਿਲਕੁਲ ਹੀ। ਤਾਂ ਸਾਡੇ ਮਿੱਤਰਾਂ ਨੇ ਨਿਸ਼ਚਾ ਲਿਆ ਵੀ ਅਸੀਂ ਯਾਨੀ ਕਿ ਪਿੰਡ ਜਿਹੜਾ ਧੀਰਾ ਘਰ ਆ ਤੇ ਜਿਹੜੇ ਆ ਇੱਥੋਂ ਦੇ ਲੋਕ ਰਹਿਣ ਵਾਲੇ ਆ, ਇਹਨਾਂ ਦੀ ਅਸੀਂ ਯਾਨੀ ਕਿ ਮਦਦ ਕਰਾਂਗੇ। ਤੇ ਬਾਕੀ ਤੁਹਾਨੂੰ ਉਹਨਾਂ ਦੇ ਹਾਲਾਤ ਵਿਖਾ ਦਈਏ, ਕਿੰਨੇ ਕਿੰਨੇ ਫੁੱਟ ਡੂੰਘਾ ਪਾਣੀ, ਇੱਥੋਂ ਦੇ ਲੋਕ ਸਰਵਾਈਵ ਕਿਵੇਂ ਕਰਦੇ। ਆ ਜਾਓ, ਸਭ ਤੋਂ ਪਹਿਲਾਂ ਤੁਹਾਨੂੰ ਕੈਮਰਾਮੈਨ ਨੇ ਨਜ਼ਾਰਾ ਵਿਖਾਤਾ, ਹੁਣ ਆਪਾਂ ਚੱਲਦੇ ਹਾਂ ਨੀਚੇ। ਆ ਜਾਓ ਬਈ, ਆਪਾਂ ਘਰਾਂ ਦੇ ਵਿੱਚ ਜਾ ਕੇ ਵੜ ਕੇ ਦੇਖਾਂਗੇ, ਉਹਨਾਂ ਦੇ ਦੁੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਪ੍ਰਸ਼ਾਸਨ ਨੇ ਕੀ ਕੀਤਾ, ਕਿਵੇਂ ਕੀਤਾ, ਹਨਾ। ਨਿੱਕੇ ਨਿੱਕੇ ਬੱਚੇ ਇੱਥੇ ਕਦੋਂ ਤੋਂ ਰਹਿ ਰਹੇ ਆ, ਕਿੰਨੇ ਦਿਨ ਹੋ ਗਏ ਇਹਨਾਂ ਨੂੰ, ਵੀਹ ਵੀਹ ਬਾਈ ਬਾਈ ਦਿਨ ਹੋ ਗਏ ਬਾਈ ਜੀ। ਇੱਥੇ ਸਪੈਸ਼ਲ ਡਾਕਟਰਾਂ ਦੀ ਟੀਮ ਪਹੁੰਚੀ ਆ ਸਪੈਸ਼ਲ ਸੇਵਾ ਕਰਨ ਵਾਸਤੇ ਬਿਲਕੁਲ ਫ੍ਰੀ। ਤੇ ਆਜੋ ਆਪਾਂ ਨੀਚੇ ਚੱਲਦੇ ਹਾਂ। ਇਹ ਸਕੂਲ ਸਕੂਲ ਦੀ ਬਿਲਡਿੰਗ ਹੈ ਜਿੱਥੇ ਕਿ ਸਾਰਾ ਪਿੰਡ ਵਸਿਆ ਹੋਇਆ। ਇਹ ਸਕੂਲ ਨੂੰ ਬੰਦ ਕਰ ਦਿੱਤਾ ਗਿਆ ਤੇ ਅ, ਲਗਭਗ ਯਾਨੀ ਕਿ ਕਾਫੀ ਉੱਚਾ ਸਕੂਲ ਬਣਾਇਆ ਇਹ ਸ਼ੁਰੂ ਤੋਂ ਹੀ, ਕਿਉਂਕਿ ਸਰਕਾਰਾਂ ਨੂੰ ਪਤਾ ਸੀ ਵੀ ਇੱਥੇ ਆਏ ਦਿਨ ਪਾਣੀ ਆਉਂਦਾ ਹੀ ਰਹਿੰਦਾ ਤੇ ਬਹੁਤ ਉੱਚਾ ਇਹ ਸਕੂਲ ਬਣਾਇਆ। ਇੱਥੇ ਤੁਹਾਨੂੰ ਲੋਕ ਰਹਿੰਦੇ ਵਿਖਾਵਾਂਗੇ, ਸਰਵਾਈਵ ਕਰਦੇ ਵਿਖਾਵਾਂਗੇ। ਇਧਰ ਸਪੈਸ਼ਲ ਲੋਕਾਂ ਨੇ ਬਈ ਸਮਾਨ ਰੱਖਿਆ ਹੋਇਆ ਸਕੂਲ ਦੇ ਵਿੱਚ ਪਏ ਹੋਏ ਨੇ ਬਗੈ- ਬੈੱਡ ਵਗੈਰਾ ਸਾਰਾ, ਫਰਿੱਜ, ਪਾਣੀ ਵਗੈਰਾ ਇੱਥੇ ਯਾਨੀ ਕਿ ਸਾਰਾ ਮਿਲਦਾ ਇੱਥੇ, ਰਾਸ਼ਨ ਪਾਣੀ। ਆ ਦੇਖੋ ਤੁਸੀਂ, ਠੀਕ ਹੈ ਕਿ ਨਹੀਂ? ਇੱਥੇ ਰਹਿਣ ਤੇ ਮਜਬੂਰ ਹੋਏ ਖੜੇ ਨੇ ਆਪਦਾ ਹੀ ਘਰ ਬਾਰ ਛੱਡ ਕੇ, ਕਿਉਂਕਿ ਇਹਨਾਂ ਦੇ ਤਕਰੀਬਨ ਹੀ ਘਰ ਖਤਰੇ ਦੇ ਵਿੱਚ ਨੇ। ਤਾਂ ਇੱਥੇ ਬਿਲਕੁਲ ਸਾਰਾ ਪ੍ਰਬੰਧ ਕੀਤਾ ਗਿਆ ਇਹਨਾਂ ਨੇ। ਇੱਥੇ ਡਾਕਟਰ ਸਾਡੇ ਸਹਿਬਾਨ ਸਾਡੇ ਨਾਲ ਹੀ ਆਏ ਨੇ, ਭਦੌੜ ਜਿਹੜੀ ਉਹਨਾਂ ਦੀ ਸੰਸਥਾ ਉੱਥੋਂ ਆਏ ਨੇ ਸਪੈਸ਼ਲ ਡਾਕਟਰ ਹਰਕਮਲ ਸਿੰਘ ਤੇ ਡਾਕਟਰ ਨ- ਉਹਨਾਂ ਦੇ ਨਾਂ ਸਾਨੂੰ ਪਤਾ ਨਹੀਂ, ਸਪੈਸ਼ਲ ਮੈਡੀਸਨ ਸੁਵਿਧਾ ਦੇਣ ਸਾਡੇ ਨਾਲ ਆਏ ਨੇ। ਤਾਂ ਬਾਈ ਜੀ ਚੌਵੀ ਘੰਟੇ ਲੰਗਰ ਪੱਕਦਾ। ਵੇਖੋ ਸਕੂਲ ਦੇ ਵਿੱਚ ਇੱਥੋਂ ਤੱਕ ਪਾਣੀ ਆ ਚੁੱਕਿਆ, ਬਹੁਤ ਉੱਚਾ ਇਹ ਸਕੂਲ ਬਣਾਇਆ। ਇੱਧਰ ਤੁਹਾਨੂੰ ਰਸੋਈ ਘਰ ਵਿਖਾ ਦਿੰਨੇ ਆ ਜੀ।
ਬਿਲਕੁਲ ਆਪਣੇ ਸਾਰਾ ਪਿੰਡ ਹੀ ਇੱਥੇ ਆ ਜੀ?
ਹਾਂਜੀ ਹਾਂਜੀ।
ਜਿੰਨੇ ਵੀ ਤਾਂ ਤਕਰੀਬਨ ਜਿੰਨੇ ਵੀ ਵਾਸੀ ਆ ਇੱਥੋਂ ਦੇ, ਉਹ ਸਾਰੇ ਇਸੇ ਬਹਿ ਕੇ ਹੀ ਹਰ ਰੋਜ਼ ਆਪਦਾ ਲੰਗਰ ਪਾਣੀ ਤਿਆਰ ਕਰਦੇ ਨੇ। ਇਹ ਉਹ ਜਗ੍ਹਾ ਤੇ ਇਹ ਬਜ਼ੁਰਗ ਹੁਣ ਫੁਲਕਾ ਛਕ ਰਹੇ ਨੇ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਕਿ ਨਹੀਂ? ਤਾਂ ਇਹ ਸਕੂਲ ਹੀ ਇਹਨਾਂ ਦਾ ਯਾਨੀ ਕਿ ਲਾਸਟ ਆਪਾਂ ਸਹਾਰਾ ਮੰਨ ਸਕਦੇ ਹਾਂ। ਕਿੰਨੇ ਦਿਨ ਹੋ ਗਏ ਜੀ ਆਪਾਂ ਨੂੰ ਇੱਥੇ? ਪੰਦਰਾਂ ਦਿਨ ਹੋ ਗਏ ਜੀ।
ਹਾਂ,
ਤੇ ਕੀ ਹਾਲ ਆ, ਕਿਵੇਂ ਕੋਈ ਮਦਦ ਪ੍ਰਸ਼ਾਸਨ ਵੱਲੋਂ ਕੋਈ?
ਕੋਈ ਨਹੀਂ ਆਇਆ ਇੱਥੇ, ਕੋਈ ਨਹੀਂ ਆਇਆ ਇੱਥੇ।
ਕੋਈ ਨਹੀਂ ਆਇਆ ਜੀ। ਤੇ ਜ਼ਮੀਨ ਜਾਇਦਾਦ ਦੇ ਹੈਗੇ ਆ ਆਪਣੇ ਕੋਲ? ਜ਼ਮੀਨ ਹੈਗੀ ਜੀ?
ਨਹੀਂ, ਕਈਆਂ ਕੋਲ ਜ਼ਮੀਨ ਹੈਗੀ, ਕਈਆਂ ਕੋਲ ਨਹੀਂ ਹੈਗੀ, ਉਸ ਤਰ੍ਹਾਂ ਹੀ ਹੈ। ਬਈ ਘਰਾਂ 'ਚ ਤਾਂ ਪਾਣੀ ਵੜਿਆ, ਤਦ ਕਰਕੇ ਤੇ ਸਕੂਲੇ ਬੈਠੇ ਆਣ ਕੇ।
ਘਰਾਂ ਦਾ ਕੀ ਹਾਲ ਹੈ ਜੀ? ਅੱਛਾ ਅੱਛਾ, ਘਰਾਂ ਦਾ ਬੁਰਾ ਹਾਲ ਹੀ ਹੈ ਜੀ।
ਹਾਂ, ਬੱਚੇ ਜਿਹੜੇ ਉਹ ਕਈ ਬਾਹਰ ਕੱਢੇ ਆ, ਨਿੱਕੇ ਨਿੱਕੇ ਜਿਹੜੇ ਆ, ਤੇ ਉਹਨਾਂ ਦਾ ਮੁੜ ਕੇ ਚੁੱਕ ਕੇ ਨਹੀਂ ਤੁਰਿਆ ਜਾਂਦਾ।
ਅੱਛਾ ਅੱਛਾ ਜੀ।
ਇੱਕ ਮੇਰਾ ਪੋਤਰਾ ਲੰਗਾ ਸੀ, ਉਹਨੂੰ ਵਿਚਾਰੇ ਨੂੰ ਅਸੀਂ ਉਹ ਲੱਤਾਂ ਤੋਂ ਵੀ ਆ ਰਹੀ ਆ। ਇੱਕ ਮੁ- ਮੁੰਡਾ ਉਹ ਵੇ ਉੱਥੇ ਇੱਕ ਹੋਰ ਆ, ਉਹ ਵੀ ਵਿਚਾਰਾ ਉਹ ਘਰੇ ਹੀ ਆ, ਉਹ ਉਹ ਤੋਂ ਵੀ ਤੁਰਿਆ ਨਹੀਂ ਜਾਂਦਾ, ਨਾ ਬਾਹਰ ਜਾਣ ਜੋਗਾ ਨਾ ਅੰਦਰ ਜਾਣ ਜੋਗਾ ਹੀ ਆ।
ਤੇ ਡਾ ਅੱਛਾ ਜੀ।
ਹਾਂ, ਇਹੋ ਜਿਹਾ ਲਾਲ ਹੋਇਆ ਆ।
ਫਿਰ ਇਹ ਰਾਤ ਨੂੰ ਫਿਰ ਲਾਈਟ ਲੂਟ ਦੀ ਸੁਵਿਧਾ ਇੱਥੇ ਫੁੱਲ ਹੈ ਜੀ?
ਲਾ- ਲਾਈਟ ਆ ਜਾਂਦੀ ਰਾਤ ਨੂੰ।
ਰਾਤ ਨੂੰ ਆ ਜਾਂਦੀ?
ਹਾਂ, ਲਾਈਟ ਆ ਜਾਂਦੀ, ਦਿਨੇ ਕੱਟ ਦਿਨੇ ਕੱਟ ਦਿੰਦੇ, ਉਹੀ ਇਹਨਾਂ ਦਾ ਕਰਕੇ ਕੱਟਦੇ ਜਿਹੜੇ ਇੰਗਣ ਬੋਰਡ ਆਏ ਆ।
ਅੱਛਾ ਅੱਛਾ ਅੱਛਾ।
ਇਹ ਤਾਰਾਂ ਤੋਰਾਂ ਲੋਕਾਂ ਦੀਆਂ ਥਾਂ।
ਹੁਣ ਹੁਣ ਡਾਕਟਰ ਆਏ ਆ, ਉਹਨਾਂ ਤੋਂ ਤੁਸੀਂ ਆਪਦੀ ਜੋ ਵੀ ਦਵਾਈ ਦਵਾਈ ਲੈ ਸਕਦੇ ਜੀ?
ਹਾਂ ਜੀ, ਲੈ ਲਈ ਦਵਾਈ, ਅਸੀਂ ਲੈ ਲਈ, ਦਵਾਈ ਲੈ ਲਈ।
ਹਾਂਜੀ ਹਾਂਜੀ, ਦਵਾਈ ਦੇ ਲੈਣੀ। ਕਿੰਨੇ ਕੁ ਦਿਨਾਂ ਤੱਕ ਪਾਣੀ ਉਤਰ ਸਕਦਾ ਬਜ਼ੁਰਗ ਇਹ?
ਇਹ ਜੀ ਪਤਾ ਨਹੀਂ, ਇਹ ਤਾਂ ਹੁਣੇ ਪਤਾ ਨਹੀਂ ਵੀ ਹੁਣੇ ਚੜ੍ਹ ਜੇ ਫੇਰ।
ਅੱਛਾ ਜੀ। ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹ, ਤੁਸੀਂ ਕਿੰਨੇ ਕੁ ਡੋਬੇ ਸੁੱਕ ਕੇ ਇੱਥੇ ਵੇਖ ਲਏ ਆ?
ਹਾਂ, ਸਾਨੂੰ ਪਿਛਲੇ ਪਾਣੀਆਂ 'ਚ ਵੀ ਅਸੀਂ ਇੱਥੇ ਆਏ ਹਾਂ।
ਅੱਛਾ ਜੀ।
ਪਿਛਲੀ ਵਾਰ ਵੀ ਇਸ ਤਰ੍ਹਾਂ ਹੀ, ਉਦੋਂ ਵੀ ਪਾਣੀ ਬੜਾ ਚੜ੍ਹਦਾ ਸੀ।
ਕਿੰਨਾ ਚਿਰ ਰਹੇ ਤੁਸੀਂ ਡੁੱਬੇ ਉਦੋਂ?
ਉਹ ਉਦੋਂ ਵੀ ਅਸੀਂ ਮਹੀਨਾ ਹੀ ਰਹੇ ਹਿਸਾਬ ਨਾਲ ਇੱਥੇ।
ਅੱਛਾ, ਦੋ ਹਜ਼ਾਰ ਤੇਈ ਦੇ ਵਿੱਚ ਕਿੰਨਾ ਚਿਰ ਰਹੇ ਡੁੱਬੇ?
ਹਾਂ, ਤੇ ਮੁੜ ਕੇ ਪਾਣੀ ਘਰਾਂ ਚੋਂ ਨਹੀਂ ਨਿਕਲਿਆ, ਘਰ ਜਾ ਕੇ ਸੁੱਕੇ ਕਦੋਂ ਹੋਣੇ, ਕਦੋਂ ਘਰ ਜਾਣਾ।
ਅੱਛਾ ਜੀ।
ਜੇ ਘਰੋਂ ਜਾਵਾਂਗੇ, ਘਰ ਅੰਦਰ ਪਾਣੀ ਪਏਗਾ ਤੇ ਕੰਧਾਂ ਟੋਏ ਪਏ ਸੀ।
ਟੋਏ ਪਏ ਹੋਏ ਸੀ।
ਮੁੜ ਕੇ ਧੋ ਧੋ ਕੇ ਥਾਂ ਤੇ ਫੇਰ ਹੀ ਅੰਦਰ ਵੜਨਾ।
ਫੇਰ ਹੀ ਅੰਦਰ ਵੜਨਾ ਜੀ। ਤਾਂ ਬਜ਼ੁਰਗਾਂ ਦੀ ਤੁਸੀਂ ਤਕਲੀਫ ਦੇਖ ਸਕਦੇ ਜੇ, ਇੱਧਰ ਭੈਣਾਂ ਮੇਰੀਆਂ ਬੈਠੀਆਂ ਹੋਈਆਂ। ਤਾਂ ਸਤਿ ਸ਼੍ਰੀ ਅਕਾਲ ਭੈਣ ਜੀ। ਤੇ ਭੈਣ ਜੀ, ਕਿਵੇਂ ਸਰਵਾਈਵ ਕਰਦੇ ਜੀ ਤੁਸੀਂ ਇੱਥੇ, ਕਿਵੇਂ ਗੁਜ਼ਾਰਾ ਚੱਲਦਾ ਜੀ ਤੁਹਾਡਾ?
ਇਸ ਤਰ੍ਹਾਂ ਹੀ ਮਾੜਾ ਮੋਟਾ ਭੈਣਾਂ ਭਰਾ ਆਉਂਦੇ ਆ।
ਤੇ ਪੈਸੇ ਨਹੀਂ ਹੋ ਜਿਵੇਂ ਕੋਈ ਘਰ ਦੇ ਖਰਚ ਵਗੈਰਾ, ਫਿਰ ਉਹ ਕਿਵੇਂ ਪੈਂਦੇ?
ਉਹ ਇਸ ਤਰ੍ਹਾਂ ਕਿਸੇ ਦੇ ਭੈਣ ਭਰਾ ਦੇ ਘਰੇ ਜਾਈਦਾ, ਉੱਥੋਂ ਦੁੱਧ ਵਾ ਘੁੱਟ ਲੈ ਆਈਦਾ ਤੇ ਵਰਤ ਲਈਦਾ।
ਵੈਸੇ ਕੋਈ ਜ਼ਮੀਨ ਜਾਇਦਾਦ ਹੈਗੀ ਆ ਆਪਣੇ ਕੋਲੇ?
ਹੈਗੀ, ਉਹ ਸਾਰੀ ਡੁੱਬ ਗਈ।
ਸਾਰੀ ਡੁੱਬ ਕਿੰਨੀ ਸੀ ਆਪਣੇ ਕੋਲੇ?
ਹੈਗੀ ਸਾਢੇ ਕੁ ਤਿੰਨ ਕਿੱਲੇ।
ਸਾਢੇ ਤਿੰਨ ਕਿੱਲੇ ਸਾਰੀ ਡੁੱਬ ਗਈ।
ਸਾਰੀ ਡੁੱਬ ਗਈ।
ਹੁਣ ਦੀ ਆਸ ਉਮੀਦ ਹੈਗੀ ਝੋਨਾ ਵਗੈਰਾ?
ਨਾ, ਕੋਈ ਆਸ ਨਹੀਂ।
ਕੋਈ ਆਸ ਨਹੀਂ।
ਹੂੰ।
ਇਹ ਜਿਹੜੇ ਆ ਜਿਹੜਾ ਤੁਹਾਨੂੰ ਖਾਣਾ ਪੀਣਾ ਦਾਣਾ, ਇਹ ਕਿੱਥੋਂ ਆ ਰਿਹਾ ਤੁਹਾਨੂੰ ਇਹ?
ਇਹ ਤੁਹਾਡੇ ਵਰਗੇ ਭੈਣਾਂ ਭਰਾ ਦੇ ਕੇ ਜਾਂਦੇ ਆ ਤੇ ਉਹ ਬਣਦਾ।
ਅੱਛਾ, ਵੀ ਜਿਹੜੇ ਇਹ ਸੰਸਥਾ ਚਲਾਈ ਹੈ ਇਹ ਦੇ ਕੇ ਜਾਂਦੀ ਹੈ।
ਹਾਂਜੀ ਹਾਂਜੀ।
ਇਹ ਡੇਲੀ ਤੁਹਾਨੂੰ ਪਹੁੰਚਾ ਦਿੰਦੇ ਆ ਇਸ ਰਾਸ਼ਨ ਇਹ?
ਡੇਲੀ ਨਹੀਂ, ਕਿਤੇ ਹਫ਼ਤੇ ਬਾਅਦ ਆ ਜਾਂਦੇ।
ਹਫ਼ਤੇ ਬਾਅਦ, ਬਾਕੀ ਹਫ਼ਤਾ ਨਿਕਲ ਜਾਂਦਾ ਸਭ।
ਹਫ਼ਤਾ ਨਿਕਲ ਜਾਂਦਾ।
ਸਾਰੇ ਤੁਸੀਂ ਇੱਥੇ ਜੇ ਰਲ ਮਿਲ ਕੇ ਰਹਿੰਦੇ ਜੇ ਸਾਰੇ ਹੀ ਫਿਰ ਇੱਥੇ?
ਹਾਂ, ਸਾਰੇ ਰਲ ਮਿਲ ਕੇ ਰਹਿੰਦੇ ਆ ਭੈਣਾਂ ਭਰਾ, ਬੀਬੀਆਂ ਬਣਾਉਂਦੀਆਂ ਰੋਟੀ ਪਾਣੀ, ਏਦਾਂ ਖਾ ਲਈਦਾ।
ਖਾ ਠੀਕ ਆ ਜੀ।
ਹੂੰ।
ਤੇ ਆਜੋ, ਤੁਹਾਨੂੰ ਹੁਣ ਬਾਹਰ ਦਾ ਮਾਹੌਲ ਦਿਖਾਉਣੇ ਅਸੀਂ, ਆਜੋ ਜੀ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਦੇ ਵਿੱਚ, ਠੀਕ ਹੈ ਕਿ ਨਹੀਂ? ਇਹ ਪਿੰਡ ਹੈਗਾ ਘਾਰਾ, ਸੌਰੀ ਧੀਰਾ ਘਾਰਾ ਕਹਿ ਦਿੰਦੇ ਆ। ਤੇ ਇਹ ਆਪਣੇ ਵਾਸਤੇ ਆਈ ਆ ਵੋਟ ਜੀ, ਤੇ ਆਪਾਂ ਬਹਿ ਕੇ ਜਾਵਾਂਗੇ। ਲਓ ਜੀ, ਪਿੰਡ ਵਾਸੀਆਂ ਨੇ ਮੇਰੇ ਵਾਸਤੇ ਆ ਇੰਤਜ਼ਾਮ ਕੀਤਾ ਵੀ ਆਪਾਂ ਘਰ ਬਾਹਰ ਦਿਖਾਈਏ, ਹਨਾ। ਤੇ ਇਹ ਦੇਖੋ ਜੀ, ਸਕੂਲ ਆ ਜਿਹੜਾ, ਇਹ ਤੁਹਾਨੂੰ ਮੈਂ ਦਿਖਾ ਦਿੰਦਾ ਪਿੰਡ ਧੀਰਾ ਘਰ ਆ ਇੱਥੋਂ ਸਾਹਮਣੇ ਸਕੂਲ ਤੇ ਨਾਂ ਲਿਖਿਆ ਹੋਇਆ ਵੇਖੋ ਜੀ, ਪਿੰਡ ਧੀਰਾ ਘਰ। ਤੇ ਇਹਦੇ ਤੇ ਆਪਾਂ ਬੈਨੇ। ਓਹ ਇੱਕ ਮਿੰਟ ਇੱਕ ਮਿੰਟ। ਤਾਂ ਆਪਾਂ ਇੱਥੇ ਬਹਿ ਗਏ ਹਾਂ ਜੀ। ਆਪਾਂ ਘਰ ਘਰ ਜਾ ਕੇ ਦੇਖਾਂਗੇ ਵੀ ਉਹਨਾਂ ਦੇ ਹਾਲਾਤ ਕਿਹੋ ਜਿਹੇ ਨੇ, ਘਰ ਕਿਵੇਂ ਆ ਤੇ ਉਹ ਕਿਵੇਂ ਸਰਵਾਈਵ ਕਰਦੇ ਨੇ, ਹਨਾ। ਅਸੀਂ ਜ਼ਿੰਦਗੀ 'ਚ ਮੈਂ ਤਾਂ ਪਹਿਲੀ ਵਾਰੀ ਪਾਣੀ ਦੇਖਿਆ, ਮੇਰੀ ਉਮਰ ਬੱਤੀ ਸਾਲ ਹੋ ਗਈ ਆ ਤੇ ਮੈਂ ਇਹ ਪਹਿਲੀ ਵਾਰੀ ਇਹੋ ਜਿਹਾ ਯਾਨੀ ਕਿ ਮੰਜ਼ਰ ਦੇਖਿਆ ਵੀ ਮੈਂ ਹੈਰਾਨ ਆ। ਇਹ ਕਹਿੰਦੇ ਵੀ ਹਰ ਤੀਜੇ ਚੌਥੇ ਸਾਲ ਸਾਡੇ ਆਉਂਦਾ ਹੀ ਰਹਿੰਦਾ। ਉੱਨੀ ਸੌ ਅਠਾਸੀ 'ਚ ਆਇਆ, ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ 'ਚ ਆਇਆ, ਦੋ ਹਜ਼ਾਰ ਤੇਈ, ਦੋ ਹਜ਼ਾਰ ਪੱਚੀ, ਚਾਰ ਵਾਰਾਂ ਇਹ ਕਹਿੰਦੇ ਵੀ ਅਸੀਂ ਇਹ ਤਾਂ ਮੰਜ਼ਰ ਦੇਖ ਚੁੱਕੇ ਹਾਂ, ਸਾਨੂੰ ਇਹ ਆਦਤ ਪੈ ਚੁੱਕੀ ਆ। ਤਾਂ ਮੇਰਾ ਵੀਰ ਵਿਖਾਈ ਉਰਾਂ, ਫੜਾਈ ਮੈਨੂੰ ਕੈਮਰਾ, ਤਾਂ ਮੁੰਡਿਆਂ ਨਾਲ ਗੱਲਬਾਤ ਕਰਦੇ ਆਂ ਵੀਰ ਨਾਲ।
ਇੱਧਰ ਆ ਪੁੱਤ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਆ ਜੀ ਆਪਣਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ। ਤੁਰੀ ਜਾਓ, ਤੁਰੀ ਜਾਓ। ਤੇ ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਇੱਥੇ ਰਹਿੰਦਿਆਂ ਨੂੰ, ਕਿ ਜਨਮ ਹੀ ਇੱਥੇ ਦਾ?
ਸਾਨੂੰ ਤਾਂ ਇੱਥੋਂ ਦਾ ਹੀ ਹੈ ਸਾਡਾ ਜੀ।
ਜਨਮ ਇੱਥੇ ਦਾ। ਜ਼ਮੀਨ ਹੈਗੀ ਆਪਣੇ ਕੋਲ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਕਿੰਨੀ ਆ?
ਇਹ ਡੇਢ ਦੋ ਕੁ ਕਿੱਲੇ ਥਾਂ, ਡੇਢ ਦੋ ਕਿੱਲੇ।
ਡੇਢ ਦੋ ਕਿੱਲੇ।
ਹਾਂਜੀ।
ਤਾਂ ਮਿੱਤਰੋ ਗੱਲ ਇਹ ਆ ਵੀ ਜਿਹੜੇ ਡੇਢ ਤੋਂ ਲੈ ਕੇ ਤੇ ਚਾਰ ਪੰਜ ਕਿੱਲਿਆਂ ਵਾਲੇ ਨਾ, ਅਸਲ ਮਦਦ ਤਾਂ ਆਪਣੀ ਉਹਨਾਂ ਦੀ ਕਰਨੀ ਬਣਦੀ ਆ, ਡੇਢ ਤੋਂ ਲੈ ਕੇ ਚਾਰ ਪੰਜ ਕਿੱਲਿਆਂ ਵਾਲੇ। ਚਲੋ ਠੀਕ ਆ, ਵੱਡੇ ਆ, ਉਹ ਕਿਤੇ ਨਾ ਕਿਤੇ ਸੰਭਲ ਜਾਂਦੇ ਨੇ, ਪਰ ਇਹਨਾਂ ਦਾ ਸਹਾਰਾ ਕੀ?
ਅਸੀਂ ਤੇ ਸਾਰੇ ਦਿਹਾੜੀ ਦਾ ਵਾਲੇ ਬੰਦੇ ਆ, ਮਿਸਤਰੀ ਦਾ ਕੰਮ ਕਰ।
ਸਾਰੇ ਮਿਸਤਰੀ ਦਾ ਕੰਮ ਆ।
ਹਾਂਜੀ।
ਉਹਦੇ 'ਚ ਰੇਤਾ ਰੂਤਾ ਨਹੀਂ ਆਉਂਦੀ ਜ਼ਮੀਨ 'ਚ ਕਿ ਹੋ ਜੇ ਪਾਣੀ ਲੈ ਜੇ ਤਾਂ ਫਸਲ ਹੋ ਜੂਗੀ ਗਾ?
ਨਹੀਂ, ਬਹੁਤ ਬੁਰੇ ਹਾਲ, ਮਿੱਟੀ ਰੇਤਾ ਪੈ ਜਾਂਦੀ ਹੈ ਜੀ।
ਮਿੱਟੀ ਰੇਤਾ ਪੈ ਜਾਂਦੀ ਹੈ।
ਕੀ ਨਾਮ ਆ ਆਪਣਾ ਵੀਰੇ?
ਮੇਰਾ ਨਾਮ ਲਵਪ੍ਰੀਤ ਸਿੰਘ ਆ ਜੀ।
ਆਪਣੇ ਕੋਲੇ ਕਿੰਨੀ ਜ਼ਮੀਨ ਆ?
ਨਹੀਂ, ਆਪਣੇ ਕੋਲ ਸਿਆਲ ਦੀ ਮਾਲਕ ਦੀ ਜ਼ਮੀਨ ਤਾਂ ਨਹੀਂ ਹੈਗੀ।
ਉਂਝ ਠੇਕੇ ਲਈ ਆ?
ਆ ਹਾਂਜੀ, ਠੇਕੇ ਆਪਾਂ ਅ, ਦੋ ਕਿੱਲੇ ਥਾਂ ਲਿਆ ਜੀ, ਸਬਜ਼ੀ ਸੁਬਜ਼ੀ ਲਾਈ ਦੀ ਆਪਾਂ ਆਪਦੀ।
ਠੇਕੇ ਕਿੰਨੇ ਲਈ ਆ? ਅੱਛਾ ਜੀ।
ਹਾਂਜੀ, ਆਹ ਤੁਹਾਨੂੰ ਘਰ ਦਾ ਵਿਖਾ ਰਿਹਾ ਹਾਲਾਤ ਘਰ ਦੇ
ਲੱਭੇ ਉਧਰ ਬਾਬੂ ਤੇ ਵੇਖੋ ਜੀ।
ਇਹ ਆਪਾਂ ਆਪਣਾ ਘਰ ਵੀ ਰਹੇ?
ਵਿੱਚ। ਨਹੀਂ, ਆਪਣੇ ਇੱਥੇ ਹੋਰ ਕਿਸੇ ਦਾ ਜੀ, ਆਪਣਾ ਘਰ ਥੋੜ੍ਹਾ ਉੱਧਰ।
ਕੀ ਨਾਂ ਉਹਨਾਂ ਦਾ, ਨਾਂ ਕੀ ਹੈ ਜੀ?
ਇਹ ਜੀ ਬੋਹੜ ਸਿੰਘ ਦਾ ਘਰ ਹੈ ਜੀ।
ਬੋਹੜ ਸਿੰਘ ਦਾ ਘਰ ਆ ਜੀ।
ਹਾਂਜੀ, ਆਵੇ ਜੀ ਆਓ।
ਅਸੀਂ ਘਰ ਦੇ ਵਿੱਚ ਦਿਖਾ ਰਹੇ। ਇਹ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਇਹਨਾਂ ਦੇ ਕੱਚੇ ਕਮਰੇ ਸੀ ਪਹਿਲਾਂ ਵੀ, ਉਹ ਪਾਣੀ ਤੋਂ ਡਿੱਗ ਪਏ।
ਤੁਹਾਡਾ ਭਲਾ ਹੋ ਜੇ ਸੀ। ਅੱਛਾ ਜੀ। ਉਹ ਡਿੱਗ ਪਏ,
ਉਹ ਡਿੱਗ ਪਏ, ਉਸ ਤੋਂ ਬਾਅਦ 'ਚ ਵੀ ਘਰ ਦੀ ਗਰੀਬੀ ਹੋਣ ਕਰਕੇ ਵੀ ਕਮਰੇ ਨਹੀਂ ਦੁਬਾਰਾ ਪਏ ਉਹਨਾਂ ਤੋਂ। ਬਹੁਤ ਮੁਸ਼ਕਲ ਹਾਲਾਤ ਇੱਧਰ ਇਲਾਕੇ।
ਦੁਬਾਰਾ ਨਹੀਂ ਪਏ। ਇਹ ਫਿਰ ਕੁੱਲੀ 'ਚ ਰਹਿੰਦੇ ਇੱਥੇ ਫਿਰ?
ਆਹ
ਹਾਂਜੀ ਹਾਂਜੀ।
ਅੱਛਾ, ਇਹ ਬੋਹੜ ਸਿੰਘ ਇਸ ਕੁੱਲੀ 'ਚ ਰਹਿੰਦਾ।
ਕੁੱਲੀ ਰਹਿੰਦੇ ਜੀ।
ਹਾਂਜੀ ਹਾਂਜੀ।
ਹਾਂਜੀ
ਇਹਨੂੰ ਦੋ ਹਜ਼ਾਰ ਤੇਈ ਤੋਂ ਬਾਅਦ ਦੋ ਹਜ਼ਾਰ ਪੱਚੀ ਆ ਗਿਆ।
ਹਾਂਜੀ।
ਕਿਹੜਾ ਵੀਰ, ਕੌਣ ਬੋਹੜ ਸਿੰਘ?
ਆਵੇ ਆਵੇ ਜੀ।
ਅੱਛਾ, ਇਹ ਬੋਹੜ ਸਿੰਘ ਬਜ਼ੁਰਗ। ਆਹ ਕਮਰਾ ਜਿਹੜਾ ਹੁਣ ਪਾ ਕੇ ਤੇ ਇਹ ਆਪ ਪਾਉਣ ਲੱਗੇ ਬਜ਼ੁਰਗ।
ਇਹ ਬਾਬੇ ਆਏ ਤੇ ਇਸ ਤਰ੍ਹਾਂ ਫਿਰ।
ਆਹ ਦੇਖਿਓ ਮਾੜਾ ਇੱਧਰ, ਆਹ ਇਹਨਾਂ ਦਾ ਰਸੋਈ ਜਿੱਥੇ ਪਾਣੀ ਚੜ੍ਹਿਆ ਘਰੇ ਕਮਰਿਆਂ 'ਚ ਪਾਣੀ।
ਹਾਂਜੀ।
ਠੀਕ ਆ। ਤੇ ਆਹ ਜਿਹੜੇ ਕਮਰੇ ਫਿਰ ਬਾਬੇ ਪਾ ਕੇ ਗਏ ਬਾਅਦ ਚ?
ਹਾਂਜੀ, ਬਾਬਿਆਂ ਨੇ ਪਾਏ, ਸੇਵਾ ਉਹਨਾਂ ਵੱਲੋਂ ਕੀਤੀ ਗਈ ਹੈ ਤੇ ਆਹ ਥੋੜ੍ਹਾ
ਬਾਬਿਆਂ ਨੇ ਪਾ ਕੇ ਗਏ, ਸੇਵਾ ਆਈ ਤੇ।
ਇੱਕ ਨਾ ਤੁਹਾਡੇ ਬਜ਼ੁਰਗ ਉੱਥੇ ਸੰਗਤ ਹੈਗੀ ਆ ਬੱਗੂ ਵਾਲਾ? ਬੱਗੂ ਵਾਲਾ, ਠੀਕ ਆ ਜੀ, ਠੀਕ ਆ ਜੀ। ਬੱਗੂ ਵਾਲਾ ਮੁੰਡੇ ਦਾ ਨਾਂ ਕੀ ਤੁਹਾਡੇ ਦਾ? ਗੁਰਦੁਆਰਾ ਸਾਹਿਬ 'ਚ ਬੈਠੇ ਹੋਏ ਆ, ਹਨਾ?
ਹਾਂਜੀ।
ਠੀਕ ਆ ਜੀ। ਤੇ ਇਹ ਬਜ਼ੁਰਗ ਨੇ ਵੀ ਜਿਨ੍ਹਾਂ ਦੇ ਘਰ ਯਾਨੀ ਕਿ ਦੋ ਹਜ਼ਾਰ ਤੇਈ ਚ ਡਿੱਗ ਪਏ ਸੀ ਤੇ ਇਹ ਬਾਬਿਆਂ ਨੇ ਯਾਨੀ ਕਿ ਸੇਵਾ ਦਿੱਤੀ ਤੇ ਉਸ ਨਾਲ ਅਜੇ ਲੈਂਟਰ ਪੈਣ ਵਾਲਾ, ਹਨਾ ਜੀ?
ਲੈਂਟਰ ਪੈਣਾ।
ਆਹ ਜ਼ਮੀਨ ਸਾਹਮਣੇ ਇਹਨਾਂ ਦੀ ਵੇਖ ਸਕਦੇ ਹੋ, ਤੁਹਾਨੂੰ ਜ਼ਮੀਨ ਦਿਖਾ ਦਿੰਦੇ ਆਪਾਂ ਤੁਹਾਨੂੰ।
ਹਾਂਜੀ।
ਅੱਛਾ ਜੀ।
ਇਹਨਾਂ ਦੇ ਚਾਰ ਆਹ ਜ਼ਮੀਨ ਹੈ ਇਹਨਾਂ ਦੀ, ਚਾਰ ਪੰਜ ਕਿੱਲੇ ਜ਼ਮੀਨ ਹੈ ਇੱਥੇ ਥੋੜੀ ਸਾਰੀ ਡੂੰਘੀ ਆ ਜੀ।
ਉਹ ਨਹੀਂ, ਉਧਰ ਨਹੀਂ ਜਾਂਦੀ।
ਇਹ ਸਾਰੀ ਕਿੰਨੇ ਫੁੱਟ ਡੂੰਘੀ ਹੋ ਸਕਦੀ ਹੈ ਜੀ?
ਇਹ ਜੀ ਇੱਥੋਂ ਤਿੰਨ ਕੁ ਫੁ- ਚਾਰ ਫੁੱਟ ਡੂੰਘਾ ਥਾਂ ਜੀ ਇਸ ਤੋਂ,
ਨਹੀਂ, ਤਾਰੂ ਆ ਪਾਣੀ ਬਿਮਾਰ ਆ।
ਚਾਰ ਫੁੱਟ ਡੂੰਘਾ, ਇਹ ਲਗਭਗ ਅੱਠ ਫੁੱਟ ਪਾਣੀ ਹੈਗਾ ਤੇ ਬੰਦਾ ਆਮ ਡੁੱਬ ਜਾਏਗਾ ਇੱਥੇ।
ਜਿਸ ਤੇ ਆਪਾਂ ਖੜੇ ਹੋਏ ਹਾਂ, ਜਿਸ ਥਾਂ ਤੇ ਆਪਾਂ ਖੜੇ ਹਾਂ, ਆਹ ਅੱਠ ਫੁੱਟ ਪਾਣੀ ਇਸ ਜਗ੍ਹਾ ਤੇ ਹੈਗਾ ਜੀ। ਇਸ ਥਾਂ ਤੋਂ ਬਿਲਕੁਲ ਆਰਾਮ ਨਾਲ ਜੀ। ਜੇ ਸਾਡੇ ਜਿਹੜੇ ਮੁੰਡੇ ਨਹੀਂ, ਜਿਹੜੇ ਮੁੰਡੇ ਤਾਰੂ ਮੁੰਡੇ ਉਹ ਵਿੱਚ ਵੜੇ ਸੀ, ਉਹਨਾਂ ਥੱਲੇ ਪੈਰ ਨਹੀਂ ਲੱਗਦੇ।
ਅੱਛਾ, ਜਿਹਨੂੰ ਤੈਰਨਾ ਨਹੀਂ ਆਉਂਦਾ ਉਹਦੀ ਮੌਤ ਹੈ।
ਜਿਹੜੇ ਅਣਜਾਣ ਮੁੰਡੇ ਉਹ ਕਿੱਥੋਂ ਵੜੇ, ਤਾਰੂ ਉਹ ਕੱਲ੍ਹ ਵੜੇ ਸੀ ਇੱਥੇ, ਉਹ ਇੱਕ ਇੱਕ ਬੋਰਡ ਫਸ
ਅੱਛਾ,
ਨਹੀਂ, ਤਾਰੂ ਆ ਪੁੱਤ ਪਾਣੀ।
ਗਿਆ ਸੀ ਉਹਦੇ ਕਰਕੇ, ਤਾਂ ਕਰਕੇ
ਮੈਂ ਇੱਧਰ ਗਿਆ, ਇੱਧਰ ਤਾਰੂ ਹੋ ਗਿਆ ਆਪਣੇ ਥਾਂ ਇੰਨਾ ਚਾਰ ਪੰਜ ਫੁੱਟ ਉੱਚਾ, ਨੀਵਾਂ ਥਾਂ, ਐਡਾ ਐਡਾ ਪਾਣੀ ਤਾਰੂ ਆ ਪਾਣੀ ਇੱਥੇ।
ਆ ਤਾਰੂ ਪਾਣੀ। ਹਾਂਜੀ, ਪੂਰਾ ਪੈਲੀ ਦੇ ਵਿੱਚ
ਪੈਰੀ ਪਾਣੀ ਤਾਰੂ ਆ ਇੱਧਰ। ਕੱਲ ਇੱਧਰ ਮੈਂ ਗਿਆ।
ਤਾਂ ਦੋਸਤੋ, ਇਹ ਤਸਵੀਰਾਂ ਤੁਹਾਨੂੰ ਕਿਸੇ ਨੇ ਨਹੀਂ ਵਿਖਾਈਆਂ ਜਿਹੜੀਆਂ ਕਿ ਤੁਹਾਨੂੰ ਮੈਂ ਦਿਖਾ ਦਿੱਤੀਆਂ ਨੇ। ਇਹ ਬਹੁਤ ਬੁਰੇ ਹਾਲਾਤ ਨੇ। ਤਾਂ ਮੇਰਾ ਵੀਰ, ਜੇ ਤਾਂ ਥੱਕ ਗਏ ਤਾਂ ਦੱਸ ਦਿਓ ਜੇ, ਕੋਈ ਗੱਲ ਨਹੀਂ, ਆਪਾਂ ਨੂੰ ਐ ਨਾ ਵੀ ਥੋੜਾ ਜਿਹਾ ਕਵਰ ਹੋ ਜੇ, ਕਿਉਂਕਿ ਆਪਾਂ ਜਦੋਂ ਪਾਣੀ ਸੁੱਕ ਗਿਆ ਤੁਹਾਡੇ ਵਾਸਤੇ ਜਿੰਨੀ ਵੀ ਹੋ ਸਕੇ ਅਸੀਂ ਉਨੀ ਯਾਨੀ ਕਿ ਮਦਦ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਜਿੰਨੇ ਵੀ ਮੇਰੇ ਭਰਾ ਨੇ, ਐਨ ਆਰ ਆਈ ਵੀਰ ਨੇ, ਕਿਉਂਕਿ ਅਸੀਂ ਕਿਸੇ ਦੇ ਹੱਥ ਬੇੜਾ ਨਹੀਂ ਦੇਣਾ, ਅਸੀਂ ਆਪਦੇ ਹੱਥੀਂ ਹਰ ਇੱਕ ਘਰ ਦੀ ਮਦਦ ਕਰਨੀ ਹੈ।
ਦੇ ਆ।
ਹਾਂਜੀ,
ਤੁਸੀਂ ਸਾਹਮਣੇ ਸ਼ਾਇਦ ਮੇਰੇ ਹਿਸਾਬ ਨਾਲ ਕੈਮਰਾ ਕਵਰ ਕਰਦਾ ਪਿਆ, ਸਾਹਮਣੇ ਤਰਪਾਲ ਦਿਖ ਰਹੀ ਹੋਊਗੀ ਆਪਾਂ ਬਿਲਕੁਲ ਸਾਹਮਣੇ।
ਤਰਪਾਲ ਜਿਹੜੀ ਇਹ ਇਹ ਉਹ ਸਾਹਮਣੇ ਦਿਸੀ ਜਾਂਦੀ ਹੈ ਜੀ।
ਹਾਂਜੀ, ਸਾਹਮਣੇ ਦਿਖ ਜਾ ਰਹੀ ਹੈ ਮੋਟਰ ਤੋਂ ਅਗਲੀ ਸਾਈਡ।
ਹਾਂਜੀ ਹਾਂਜੀ।
ਉਹਨਾਂ ਦੇ ਘਰ ਵੀ ਦੋ ਹਜ਼ਾਰ ਤੇਈ ਦੇ ਵਿੱਚ ਆਉਣ ਕਰ ਕਮਰੇ ਜਿੰਨੇ ਘਰ, ਉਹ ਚਾਰ ਪੰਜ ਘਰ ਹੈ ਜੀ, ਪੰਜਾਂ ਘਰਾਂ ਦੇ ਮਗਰਲੀ ਕ- ਕੋਠੀਆਂ ਕੰਧਾਂ ਰਹੀਆਂ ਉਹ ਪਾੜ ਗਈਆਂ ਸੀ, ਬਹਿ ਗਈਆਂ, ਤੇ ਉਹਨਾਂ ਤੋਂ ਹਜੇ ਤੱਕ ਉਹ ਰਿਪੇਅਰ ਨਹੀਂ ਹੋਈਆਂ, ਹਜੇ ਤੱਕ ਰਿਪੇਅਰ ਨਹੀਂ ਹੋਈਆਂ।
ਅੱਛਾ ਜੀ, ਅੱਛਾ ਜੀ। ਉਹ ਹਜੇ ਤੱਕ ਰਿਪੇਅਰ ਨਹੀਂ ਹੋਈ,
ਤੇ ਹੁਣ ਦੁਬਾਰਾ ਪਾਣੀ ਆਉਣ ਕਾਰਨ ਜਿਹੜੇ ਥੋੜ੍ਹੇ ਜਿਹੇ ਕਮਰੇ ਖੜੇ ਸੀ ਉਹ ਵੀ ਡਿੱਗ ਪਏ ਹੁਣ।
ਉਹ ਵੀ ਡਿੱਗ ਪਏ।
ਪਹਿਲੇ ਇੱਦਾਂ ਦੇ ਹਾਲਾਤ ਇੱਧਰ ਦੇ ਮੁਸ਼ਕਲ, ਉਹ ਪੈਲੀ ਹਿਸਾਬ ਦੀ ਆ, ਨਹੀਂ ਜਾਰੀ ਹੈਗੀ, ਉਹਦੇ ਕਰਕੇ ਗੁੰਜਾਇਸ਼ ਨਹੀਂ ਨਿਕਲਦੀ। ਤੁਹਾਨੂੰ ਪਤਾ ਘਰ ਤਾਂ ਮਸਾਂ ਇੱਕ ਵਾਰੀ ਬਣਦਾ ਵਾ, ਤਾਂ ਕਰਕੇ ਬਹੁਤ ਮੁਸ਼ਕਲ ਹੋ ਜਾਂਦਾ ਜੀ।
ਹਾਂਜੀ ਹਾਂਜੀ। ਆ ਕਰਿਆ ਜੀ। ਤਾਂ ਦੋਸਤੋ, ਮੈਂ ਜਿੰਨੇ ਵੀ ਐਨ ਆਰ ਆਈ ਭਰਾ, ਮੈਂ ਉਹਨਾਂ ਨੂੰ ਕਹੂੰਗਾ ਵੀ ਤੁਸੀਂ ਗਰਾਊਂਡ ਲੈਵਲ ਤੇ ਆਣ ਕੇ ਇਹਨਾਂ ਲੋਕਾਂ ਦੀ ਮਦਦ ਜ਼ਰੂਰ ਕਰੋ, ਕਿਉਂਕਿ ਲਗਭਗ ਇੱਕ ਮਹੀਨੇ ਨੂੰ ਪਾਣੀ ਲੱਥੇਗਾ, ਫਸਲ ਇੱਥੇ ਬੀਜੀ ਨਹੀਂ ਜਾਣੀ। ਤੇ ਵੈਸੇ ਇਹਨਾਂ ਲੋਕਾਂ ਦੀ ਮੰਗ ਇਹ ਆ ਵੀ ਸਾਨੂੰ ਜੇਕਰ ਫਸਲ ਸਾਡੀ ਜ਼ਮੀਨ ਬਚਦੀ ਆ ਤਾਂ ਸਾਨੂੰ ਕਣਕ ਤੇ ਜ਼ਿਆਦਾਤਰ ਯਾਨੀ ਕਿ ਡੀ ਏ ਪੀ ਜਾਂ ਆਪਣੇ ਯੂਰੀਆ ਜਾਂ ਸਪਰੇਆਂ ਵਗੈਰਾ ਸਾਨੂੰ ਪਹੁੰਚਾਈਆਂ ਜਾਣ, ਸਾਨੂੰ ਡੀਜ਼ਲ ਦਿੱਤਾ ਜਾਵੇ, ਅਸੀਂ ਆਪਦੀਆਂ ਵਾਹ ਕੇ ਪੈਲੀਆਂ ਬੀਜ ਲਈਏ।
ਹਾਂਜੀ
ਤੇ ਜਿਹੜੇ ਮੇਰੇ ਵਰਗੇ ਇੱਥੇ ਦਿਹਾੜੀਦਾਰ ਆ ਜੀ, ਕਈ ਦਿਹਾੜੀਦਾਰ ਵੀ ਆ, ਤੇ ਉਹਨਾਂ ਦੀ ਪੈਸੇ ਵਜੋਂ ਜਾਂ ਮਹੀਨੇ ਡੇਢ ਮਹੀਨੇ ਦੇ ਉਹਨਾਂ ਨੂੰ ਮਦਦ ਕੀਤੀ ਜਾਵੇ ਤਾਂ ਜੋ ਆਪਦੇ ਪੈਰਾਂ ਤੇ ਸਟੈਂਡ ਹੋ ਸਕਣ। ਤੇ ਹੁਣ ਆਪਾਂ ਆ ਗਏ ਹਾਂ ਜੀ ਪਿੰਡ ਦੇ ਬਾਹਰ-ਬਾਹਰ, ਕਿਉਂਕਿ ਇੱਥੇ ਜ਼ਿਆਦਾਤਰ ਬਾਈਕਾਂ ਨੇ, ਢਾਣੀਆਂ ਨੇ, ਕਿਉਂਕਿ ਲਗਭਗ ਦਰਿਆਈ ਏਰੀਆ ਹੀ ਆ ਜਾਂਦਾ ਭਾਜੀ ਇਹ।
ਹਾਂਜੀ ਹਾਂਜੀ ਹਾਂਜੀ।
ਅੱਛਾ
ਜਿੰਨੇ ਵੀ ਇਹ ਢਾਣੀਆਂ ਵਾ, ਸਾਰਿਆਂ ਦੇ ਕੋਲ ਆਪਣੀ ਜ਼ਮੀਨ ਆ। ਜਿਵੇਂ ਕਿਸੇ ਦੀ ਕੋਈ ਚਾਰ ਕਿੱਲੇ ਆ, ਕਿਸੇ ਦੀ ਪੰਜ ਕਿੱਲੇ, ਇਸ ਤਰ੍ਹਾਂ ਜ਼ਮੀਨ ਆ, ਆਪਣੀ ਜ਼ਮੀਨਾਂ ਦੇ ਵਿੱਚ ਹੀ ਘਰ ਪਾ ਕੇ ਬੈਠੇ ਆ, ਜਿੰਨੀਆਂ ਵੀ ਬਾਈਕਾਂ ਨੇ ਟੋਟਲ।
ਅੱਛਾ ਜੀ, ਜਿੰਨੀਆਂ ਵੀ ਬਾਈਕਾਂ ਤੇ ਜਿਹੜੀ ਆ ਬਸਤੀ ਹੈ, ਇਹਨਾਂ ਕੋਲ ਫਿਰ ਜ਼ਮੀਨਾਂ ਥੋੜੀਆਂ ਹੋਣ।
ਹਾਂਜੀ ਹਾਂਜੀ, ਜ਼ਮੀਨਾਂ ਥੋੜ੍ਹੀਆਂ ਜੀ।
ਇਹ ਬਸਤੀ 'ਚ ਜਿੰਨੀਆਂ ਵੀ ਆ ਜ਼ਮੀਨਾਂ ਥੋੜੀ, ਕਿੰਨੇ ਘਰ ਨੇ ਬਸਤੀ ਬਸਤੀ 'ਚ ਥੋੜੀ ਜਿਹੀ ਆ ਜਿਹੜੀ ਛੋਟੀ?
ਹਾਂਜੀ, ਇਹ ਬਸਤੀ ਵਿੱਚ ਜਾਂਦੇ ਟੋਟਲ ਪੰਜਾਹ ਕੁ ਘਰ ਹੈਗੇ ਆ ਜੀ।
ਜ਼ਿਆਦਾਤਰ ਜ਼ਿਮੀਂਦਾਰੀ ਆ ਟੋਟਲੀ ਤਕਰੀਬਨ, ਕਿ ਮਜ਼੍ਹਬੀ ਸਿੱਖ ਵੀ ਆ ਤੇ ਜ਼ਿਮੀਂਦਾਰ ਵੀ ਹੈਗੇ, ਮਿਕਸ ਜੀ ਹੈ।
ਅਹ ਨਹੀਂ, ਜ਼ਮੀਨਦਾਰ ਨਹੀਂ, ਮਜ਼੍ਹਬੀ ਸਿੱਖ ਆ ਜੀ। ਤੇ ਹਾਂਜੀ, ਜ਼ਿਮੀਂਦਾਰੀ ਸਾਰੇ ਮਿਕਸ ਹੀ। ਹਾਂਜੀ ਹਾਂਜੀ, ਸਾਰੇ ਆਪਣੇ ਤੇ।
ਤੇ ਆ ਹਾਲਾਤ, ਇਹ ਕਿਹੜਾ ਘਰ ਆ ਮਾਤਾ ਦਾ ਹੈ?
ਹਾਂਜੀ, ਇਹਨਾਂ ਘਰੇ
ਚੱਲੀ ਮਾਤਾ ਕੋਲ ਮਾੜੇ ਜਾ ਕੇ ਆਈਏ।
ਚਲੋ ਚਲੋ ਜੀ।
ਮਿੱਤਰੋ, ਵੇਖਣ ਨੂੰ ਤਾਂ ਤੁਹਾਨੂੰ ਨਜ਼ਾਰਾ ਲੱਗਦਾ ਹੋਣਾ ਵੀ ਹਨਾ ਵੀ ਬੈਠੇ ਆ ਅਸੀਂ ਟੌਰ ਨਾਲ ਤੁਰੇ ਜਾਂਦੇ, ਪਰ ਇਹਨਾਂ ਦੇ ਹਾਲਾਤ ਵੇਖ ਕੇ ਸੱਚੀ ਕਹਿੰਦਾ ਰੋਣ ਆਉਣਾ ਵੀ ਇਹ। ਮਿੱਤਰੋ, ਜਿਹੜੀ ਸਾਹਮਣੇ ਮਾਤਾ ਬੈਠੀ ਹੈ ਨਾ, ਮਾਤਾ ਦੀ ਮੈਂ ਗੱਲ ਸੁਣ ਕੇ ਹੈਰਾਨ ਰਹਿ ਗਿਆ। ਕਹਿੰਦੀ ਪੁੱਤਰ ਮੈਨੂੰ ਪਤਾ ਸੀ ਵੀ ਹੜ੍ਹ ਐਰਕੀ ਆਉਣੇ ਆ ਤੇ ਮੈਂ ਮਹੀਨੇ ਦਾ ਰਾਸ਼ਨ ਪਹਿਲਾਂ ਹੀ ਰੱਖ ਲਿਆ ਸੀ, ਆਪਦੇ ਘਰੇ ਆ। ਮੈਨੂੰ ਲੱਗਦਾ ਮਾਤਾ ਦੇ ਸਿਰ ਤੇ ਹੈ ਨਹੀਂ ਗੇ ਤੇ ਬੇਟਾ ਇੱਕ, ਤੇ ਬੁਰੇ ਹਾਲ ਹੀ ਆ ਵਿਚਾਰੀ ਦੇ। ਆਹ ਦੇਖੋ ਜੀ, ਪਾਣੀ ਕਹਿੰਦੇ ਉੱਪਰ ਤੱਕ ਚੜ੍ਹ ਗਿਆ ਸੀਗਾ, ਹੁਣ ਲੱਥਾ ਕੁਛ। ਤੇ ਕਹਿੰਦੀ ਮੈਂ ਆਪਦੇ ਘਰ ਦੀ ਨਿਗਾਹ ਰੱਖਦੀ ਹਾਂ, ਰਾਖੀ ਕਰਦੀ ਹਾਂ। ਬਾਕੀ ਕਹਿੰਦੀ ਪੁੱਤ ਜਦੋਂ ਪਾਣੀ ਲਿਆ ਸਾਡੀ ਤਾਂ ਮਦਦ ਤੁਸੀਂ ਉਦੋਂ ਕਰਦੇ ਜੀ, ਹੁਣ ਸਾਨੂੰ ਕੁਛ ਨਹੀਂ ਚਾਹੀਦਾ। ਬਹੁਤ ਵੱਡੀ ਗੱਲ ਕਹੀ ਮਾਤਾ ਨੇ ਬਾਈ ਜੀ। ਮਾਤਾ ਦੀ ਸੋਚ ਤਾਂ ਚੰਗੀ ਆ ਵੀ ਕਿਸੇ ਤੇ ਡਿਪੈਂਡ ਨਹੀਂ ਗੀ,
ਵੀ ਉਹ ਹਾਂ, ਡਿਪੈਂਡ ਨਹੀਂ, ਜਿੱਦਾਂ ਕਿ ਆਪਣੇ ਘਰਾਂ ਸਭ ਪਤਾ ਵੀ ਇੱਥੇ ਨਾ ਇੱਕ ਥੋੜ੍ਹਾ ਗੁੰਜਾਇਸ਼ ਕਰ ਲੈਂਦੇ, ਜਮਾਂ ਸਟਾਕ ਕਰ ਲੈਂਦੇ ਆ ਵੀ ਥੋੜ੍ਹਾ ਥੋੜ੍ਹਾ ਵੀ।
ਕਰ ਲੈਂਦੇ ਆ। ਅੱਛਾ ਅੱਛਾ, ਤਕਰੀਬਨ ਹੀ ਕਰ ਲੈਂਦੇ ਆ।
ਹਾਂਜੀ, ਕੋਈ ਕਿਸੇ ਦਾ ਪਾਣੀ ਯਕਦਮ ਜ਼ਿਆਦਾ ਵੱਧ ਜੇ ਫਿਰ ਕਿਸੇ ਸੰਸਥਾ ਤੋਂ ਨਹੀਂ ਪਹੁੰਚਿਆ ਜਾਂਦਾ, ਨਹੀਂ ਜਾਂਦਾ।
ਹੂੰ ਪਹੁੰਚਿਆ ਨਹੀਂ ਜਾਂਦਾ।
ਹਾਂਜੀ, ਤਾਂ ਕਰਕੇ ਫਿਰ ਉਦੋਂ ਮੁਸ਼ਕਲ ਹੋ ਜਾਂਦੀ, ਜੇ ਆਪਦੇ ਕੋਲੇ ਹੋਵੇ ਬੰਦਾ ਤਾਂ ਪਕਾ ਕੇ ਆਪਦਾ ਛਕ ਸਕਦਾ ਜੀ।
ਹਾਂ, ਸਹੀ ਗੱਲ ਹੈ ਜੀ। ਕਰੋਪੀ ਕਿਸੇ ਤੇ ਵੀ ਨਾ ਲੈ ਕੇ ਆਵੇ, ਕਿਸੇ ਤੇ ਵੈਰੀ ਦੁਸ਼ਮਣ ਤੇ ਇਹੋ ਜਿਹੀ ਕਰੋਪੀ ਨਾ ਆਵੇ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੀ ਫਸਲ ਤਬਾਹ ਹੋਣ ਨਾਲ ਆਪਾਂ ਨੂੰ ਵੀ ਘਾਟਾ, ਸਾਰੇ ਪੰਜਾਬ ਨੂੰ ਘਾਟਾ, ਸਾਰੇ ਦੇਸ਼ ਨੂੰ ਘਾਟਾ। ਲਗਭਗ ਲਾ ਲਓ ਵੀ ਪੰਜ ਸੌ ਪਿੰਡਾਂ ਦੀ ਮੈਂ ਨਾ ਵੀ ਕਈ ਲੱਖਾਂ ਕਿੱਲਾ ਜ਼ਮੀਨ ਹੋਣੀ ਆ ਜਿਨ੍ਹਾਂ ਦੇ ਵਿੱਚ ਝੋਨਾ ਨਹੀਂ ਹੋਣਾ, ਜਿਹਦੇ ਨਾਲ ਆੜ੍ਹਤੀਆਂ ਨੂੰ ਪਹਿਲਾਂ ਮਾਰ ਆ, ਮੁੜ ਕੇ ਉਸ ਤੋਂ ਬਾਅਦ ਕਈ ਯਾਨੀ ਕਿ ਇਹਨਾਂ ਨਾਲ ਜਿੰਨੇ ਵੀ ਕੰਮ ਜੁੜੇ ਹੋਏ ਹੁਣ, ਜਿਵੇਂ ਵੀਰਾ ਮਿਸਤਰੀ ਆ, ਕੋਠੀ ਪਾਉਂਦਾ, ਕੌਣ ਇਹਨਾਂ 'ਚ ਕੋਠੀਆਂ ਹੁਣ ਪਵਾਊਗਾ? ਕਿਸੇ ਕੋਲ ਕੱਖ ਰਹਿ ਹੀ ਨਹੀਂ ਗਿਆ। ਹਾਂਜੀ, ਇਦਾਂ ਹੀ ਆ ਨੇ।
ਹਾਂਜੀ ਹਾਂਜੀ, ਇਦਾਂ ਹੀ ਇਦਾਂ ਹੀ।
ਤੇ ਕੰਮ ਇਹਨਾਂ ਦਾ ਪ੍ਰਭਾਵਿਤ ਵੀ ਹੁੰਦਾ, ਜ਼ਿਮੀਂਦਾਰ ਨਾਲ ਹਰ ਇੱਕ ਦਾ ਕੰਮ ਹੈਗਾ। ਜੇ ਜੇਕਰ ਜ਼ਮੀਨਾਂ ਦੇ ਵਿੱਚ ਕੁਝ ਹੋਊਗਾ ਤਾਂ ਜ਼ਿਮੀਂਦਾਰ ਖਰਚਾ ਕਰੂਗਾ ਤੇ ਵੱਡੇ ਵੱਡੇ ਯਾਨੀ ਕਿ ਵਪਾਰੀ ਜੋ ਵੀ ਆ, ਜੋ ਵੀ ਸਰਕਲ ਸਰਕਾਰੀ ਹਸਪੀਟਲ ਵਾਲਾ ਸਾਰਾ ਜ਼ਿਮੀਂਦਾਰ ਤੇ ਹੀ ਡਿਪੈਂਡ ਆ। ਤੇ ਬਾਕੀ ਤੁਸੀਂ ਤੁਹਾਨੂੰ ਅਸੀਂ ਮੰਜ਼ਰ ਦਿਖਾਤਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਆ ਜੇ। ਪਿੰਡ ਹੈਗਾ ਇਹ
ਇਹ ਧੀਰਾ ਘਰ ਆ ਜੀ।
ਧੀਰਾ ਘਰਾ ਤੇ ਟੱਲੀ ਟੱਲੀ ਗੁਲਾਮ, ਧੀਰਾ ਘਰਾ ਤੇ ਟੱਲੀ ਗੁਲਾਮ ਦੀ ਸਾਂਝਾ ਸਕੂਲ ਆ ਜਿੱਥੇ ਆਪਾਂ ਬੈਠੇ ਆ।
ਉਹ ਤੋਂ ਹਾਂਜੀ
ਤੇ ਲਗਭਗ ਧੀਰਾ ਘਰਾਂ ਦੇ ਪਿੰਡ ਦੇ ਵਿੱਚ ਜ਼ਿਆਦਾਤਰ ਮਜ਼ਦੂਰ ਵਰਗ ਨਾਲ ਜੁੜੇ ਹੋਏ ਲੋਕ ਨੇ, ਘੱਟ ਪੈ।
ਆ ਇਹਨੂੰ ਲੱਗ ਚੱਲੀ ਕਹਿਣਾ ਫਾੜਨ।
ਇਹ ਘਰ ਆਪਣਾ ਵੀਰ ਜੀ ਹੈ,
ਹਾਂਜੀ,
ਹਾਂਜੀ ਹਾਂਜੀ, ਇਹ ਆਪਣਾ
ਇਹ
ਆ ਤੁਹਾਡਾ
ਜੀ।
ਤੇਰਾ ਵੀਰ, ਇਹ ਹੁਣ ਪਾਇਆ ਪੱਕਾ ਤੂੰ ਹੈ?
ਹਾਂਜੀ, ਆਪਣਾ ਜੀ। ਹਾਂਜੀ ਹਾਂਜੀ।
ਠੀਕ ਆ ਜੀ, ਹਾਲ ਮੰਦੇ ਹੀ ਆ ਤੇਰੀ ਵੀ ਹੈ।
ਹਾਂਜੀ।
ਵੈਸੇ ਤੇਰਾ ਤਾਂ ਮੈਨੂੰ ਲੱਗਦਾ ਚਾਹ ਵੀ ਨਹੀਂ ਪੂਰਾ ਆਇਆ ਹਨਾ, ਹਨਾ ਉਧਰੋਂ ਪਾਣੀ ਆ ਗਿਆ ਫਿਰ।
ਨਹੀਂ। ਹਾਂਜੀ।
ਬਹੁਤ ਜ਼ਿਆਦਾ ਸਹੀ ਗੱਲ ਹੋਣੀ ਪਿਆ, ਥੋੜ੍ਹਾ ਟਾਈਮ ਹੀ ਹੋਇਆ ਕਮਰੇ ਪਾਇਆ ਨੂੰ।
ਯਾਰ ਮੈਂ ਨਾ ਧੰਨ ਆ ਜਿਹੜੀ ਇਹਨਾਂ ਪਾਣੀਆਂ 'ਚ ਰਹਿ ਜਾਣਗੇ ਕਮਰੇ, ਇਹ ਨੀਆਂ ਨੂੰ ਤਾਂ ਬੈਠਣਗੀਆਂ ਯਾਰ ਜ਼ਰੂਰ।
ਉਹ ਬਹਿ ਜਾਂਦੇ, ਕਈ ਵਾਰੀ ਹੋ ਜਾਂਦਾ ਨੁਕਸਾਨ।
ਨਹੀਂ, ਨੀਆਂ ਬਹਿ ਜਾਂਦੀਆਂ ਜੀ, ਤੇਜ਼ ਪਾਣੀ ਇਸ ਤਰ੍ਹਾਂ ਹੀ ਰਿਹਾ ਜੀ।
ਫਰਸ਼ਾਂ ਪਾਈਆਂ ਸੀ, ਖਰਾਬ ਹੋ
ਹਾਂਜੀ, ਫਰਸ਼ ਨਹੀਂ, ਲੈਂਟਰੀ ਤੇਗਾ ਪਾ ਕੇ ਇੱਕ ਸਰੀਆ ਪਾਇਆ ਜੀ।
ਅੱਛਾ, ਥੱਲੇ ਬੀਮ ਬੂਮ ਠੋਕੇ ਆ ਚੰਗੇ? ਅੱਛਾ, ਚਲੋ ਮੁਕਤਸਰ ਵਾਲਿਆਂ ਨੂੰ ਦਿਖਾ ਦਿੰਦਾ ਹਾਲਾਤ ਇੱਥੋਂ ਦੇ।
ਹਾਂਜੀ।
ਮੁਕਤਸਰ ਵਾਲੇ ਉਹ ਬੜੇ ਬਚੇ ਆ, ਫਿਰੋਜ਼ਪੁਰ ਵੀ ਬੜਾ ਬਚਿਆ, ਕਿਉਂਕਿ ਹਬੀਬ ਕੇ ਜਿਹੜਾ ਬੰਨ੍ਹ ਆ ਮੁੰਡਿਆਂ ਨੇ ਹਿੰਮਤ ਲਾ ਕੇ ਜਿਹੜਾ ਕਿ ਤਕਰੀਬਨ ਉਹਨੂੰ ਬਚਾ ਲਿਆ।
ਬਚਾ ਲਿਆ। ਹਾਂ।
ਤਾਂ ਮੰਦੇ ਹਾਲਾਤ ਆ ਜੀ, ਬਹੁਤ ਮੰਦੇ ਹਾਲਾਤ ਆ। ਕੋਈ ਸ਼ਬਦ ਹੀ ਹੈ ਨਹੀਂ, ਸ਼ਬਦ ਹੀ ਖਤਮ ਹੋ ਗਿਆ ਬਾਈ ਜੀ, ਬਿਲਕੁਲ ਜਮਾਂ ਸ਼ਬਦ ਮਿੱਟੀ ਹੋ ਗਿਆ। ਤੁਹਾਨੂੰ ਅਸੀਂ ਜਿਵੇਂ ਕਿ ਤੁਹਾਨੂੰ ਅਸੀਂ ਦਿਖਾਇਆ ਤਰਾਹੀ ਤਰਾਹੀ ਆ, ਤਰਾਹੀ ਜਿੰਨੀ ਵੀ ਕਹਿ ਦਈਏ ਓਨੀ ਹੀ ਤਰਾਹੀ ਆ। ਮੈਂ ਤਾਂ ਧੰਨ ਕਹਿੰਦਾ ਵੀ ਮਾਝੇ ਦੇ ਲੋਕ ਬੜੇ ਦਿਲਦਾਰ ਆ ਬਈ ਇਹ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਫਿਰ ਵੀ ਕੋਈ ਪਰਵਾਹ ਨਹੀਂ ਮੰਨਦੇਗੇ। ਗੁਰੂਆਂ ਨਾਲ ਜੁੜ ਕੇ ਰਹਿੰਦੇ ਨੇ, ਗੁਰਦੁਆਰਿਆਂ ਦੀ ਇੱਥੇ ਲੰਗਰ ਚੱਲਦੇ ਨੇ, ਸੇਵਾਵਾਂ ਚੱਲਦੀਆਂ ਨੇ, ਤਾਂ ਹੀ ਇਹਨਾਂ 'ਚ ਇੰਨੀ ਹਿੰਮਤ ਆ।
ਇੱਧਰੋਂ ਆਪਾਂ ਬਾਹਰੋਂ ਵਿਖਾ ਲੈਂਦੇ ਹਾਂ।
ਗੁਰਬਾਣੀ ਨਾਲ ਜੁੜੇ ਹੋਏ ਲੋਕ ਨੇ ਜੀ ਇਹ। ਬਾਹਰੋਂ ਵਿਖਾ ਦਿੰਦੇ ਆਪਾਂ, ਬਾਹਰੋਂ ਵਿਖਾ ਦਿੰਦੇ। ਉਹ ਡਿੱਗ ਪਿਆ ਘਰ ਕਿਸੇ ਦਾ?
ਉਹ ਕੰਧ ਡਿੱਗੀ ਹੈ ਜੀ।
ਕੰਧ ਡਿੱਗ ਪਈ। ਅੱਛਾ,
ਹਾਂਜੀ, ਉਹ ਛੱਤਾਂ ਤੇ ਵੀ ਚੜ੍ਹੇ ਆ ਜੀ।
ਇੱਥੇ ਭੈਣਾਂ।
ਹਾਂਜੀ ਹਾਂ।
ਇਹ ਕਿੰਨਾ ਦਾ ਘਰ ਆਪ- ਆਪਣੇ ਬੇਲੀ?
ਹਾਂਜੀ, ਇੱਥੇ ਮੁੰਡਾ ਉੱਥੇ ਸਕੂਲੇ ਉਹ
ਹਾਂਜੀ, ਆਪਣੇ ਬੇਲੀ।
ਅੱਛਾ, ਸਕੂਲੇ ਆ ਤੁਹਾਡਾ।
ਉਹ ਛੋਟਾ ਬੇਲੀ ਉਹ ਤਾਂ ਵੀ।
ਇਹਨਾਂ ਦਾ ਪਾਣੀ ਆ ਸਾਰਾ।
ਇਹ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਆ ਇਹਦੇ 'ਚ ਹੈਂ।
ਹਾਂਜੀ, ਤੂੜੀਆਂ ਸਾਰੀਆਂ ਖਰਾਬ, ਸਾਹਮਣੇ ਤੂੜੀ ਪਈ ਆ ਉਹ ਬਰਾਂਡੇ 'ਚ, ਉਹ ਵੀ
ਹਾਂਜੀ,
ਉਹ ਤੂੜੀ
ਸਾਰੀ ਖਰਾਬ ਹੋ ਗਈ, ਪਾਣੀ
ਸਾਰੀ
ਸਾਰੀ ਖਰਾਬ ਹੋ ਗਈ।
ਪਾਣੀ ਪੈ ਗਿਆ ਜੀ।
ਖਰਾਬ ਹੋ ਗਈ ਹੈ ਜੀ।
ਹੁਣ ਇਹਨਾਂ ਨੇ ਫਰਸ਼ਾਂ ਪਾਈਆਂ ਕਮਰੇ 'ਚ, ਕਿਤੇ ਲੋਕ ਫਰਸ਼ਾਂ ਥੱਲੇ ਬਹਿ ਜਾਣੀਆਂ ਹੁਣ।
ਬਹਿ ਜਾਣੀਆਂ, ਬਹਿ।
ਪਾਣੀ ਚੜ੍ਹਦਾ ਥੱਲੇ।
ਹਾਂਜੀ
ਇਹਨਾਂ ਨੇ ਹੁਣ ਪਾਈਆਂ। ਉਹ ਤੁਹਾਡਾ ਉਹ ਆਉਂਦੇ ਪਏ ਵੀਰ ਨਾ, ਉਥੋਂ ਖਿੱਚ ਕੇ ਲਿਆਏ ਆ।
ਹਾਂਜੀ।
ਹਾਂ, ਉਹ ਆਪਣੀ ਆਹ ਦੇਖੋ
ਸੰਸਥਾ ਆ ਗਈ।
ਸੰਸਥਾ ਆ ਗਈ।
ਤੇ ਆ ਜੀ।
ਇੱਥੋਂ ਫਿਰ ਵਾਪਸ ਕਰ ਲਈਏ ਕਿ ਹੈਗੇ ਅੱਗੇ ਕਿ?
ਇਹ ਅੱਗੇ ਅੱਗੇ ਵਿਖਾ ਲਿਆ।
ਜੋ ਸੰਸਥਾ ਦੇ ਅੰਕਲ ਜੀ ਜਿਨ੍ਹਾਂ ਲੋਕ ਗਏ ਨੇ ਸੰਸਥਾ,
ਉਹ ਵੀ ਆਏ ਨੇ
ਹਾਂ, ਉਹ ਤਾਂ
ਉਹ ਆਪ ਵੀ ਅੰਕਲ ਜੀ ਅੱਜ ਖੁਦ ਆਪ ਉਤਰ ਕੇ ਆਏ ਗਰਾਊਂਡ ਲੈਵਲ ਤੇ, ਦੇਖਿਆ ਥਾਂ ਤੋਂ ਦੇਖੋ,
ਹੂੰ
ਇੰਗਲੈਂਡ ਤੋਂ।
ਇੰਗਲੈਂਡ ਤੋਂ ਆਏ ਆ, ਆਪ ਚੱਲ ਆਪ ਚੱਲ ਖੁਦ ਅੰਕਲ ਜੀ ਇੱਥੇ ਆਏ ਆ।
ਅੰਕਲ ਜੀ ਆਪ ਚੱਲ ਕੇ ਆਏ ਆ। ਅੱਛਾ ਜੀ, ਅੱਛਾ ਜੀ,
ਅੰਕਲ ਜੀ ਨਾਲ ਵੀ ਮਿਲਾਵਾਂਗੇ ਫਿਰ
ਮਿਲਾਵਾਂਗੇ। ਅੱਛਾ ਜੀ, ਅੰਕਲ ਜੀ ਗਰਾਊਂਡ ਲੈਵਲ ਤੇ ਆਏ ਸਪੈਸ਼ਲ।
ਸਪੈਸ਼ਲ।
ਹਾਂਜੀ।
ਹਾਂਜੀ, ਬਹੁਤ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਆਪਾਂ, ਇਹ ਬੜੀ ਮਦਦ ਕਰਦੇ ਆ ਇਸ ਇਲਾਕੇ ਦੀ ਵੀ, ਹੋਰ ਇਲਾਕਿਆਂ ਦੀ ਬੜੀ ਕਰਦੇ ਆ, ਪਰ ਸਾਡੇ ਇਲਾਕੇ 'ਚ ਵੀ ਕਾਫੀ ਸਿੰਘ ਜੁੜੇ ਹੋਣ ਕਾਰਨ ਕਰਨਾ ਇੱਥੇ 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 ਲਗਾ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਸਰਦਾਰ ਸਾਹਿਬ।
ਨਹੀਂ ਮਹਾਰਾਜ ਜੀ, ਆਪਣੀ ਡਿਊਟੀ ਹੈ, ਫਰਜ਼ ਹੈ ਜੀ, ਤੁਸੀਂ ਵੀ ਲੱਗੇ ਹੀ ਪਏ ਹੋ।
ਮਾੜਾ ਫੜ ਕੇ ਤੁਹਾਡੀ ਸੇਵਾ ਜਿਹੜੀ ਕਿ ਬਹੁਤ ਬਹੁਤ ਵਧੀਆ ਜੀ, ਕਿਉਂਕਿ ਪਿੰਡ ਯਾਨੀ ਕਿ ਥੋੜ੍ਹੇ ਮਜ਼ਦੂਰ ਹਲਕੇ ਨਾਲ ਜੁੜਦੇ ਨੇ ਤੇ ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਨਹੀਂ, ਆਪੇ ਮਹਾਰਾਜ ਕਰਾਉਂਦੇ ਆ ਜੀ।
ਅਸੀਂ ਹਾਂਜੀ,
ਦੇਖੋ, ਮੈਂ ਤਾਂ ਕਹਿੰਦਾ ਕਿ ਅਸੀਂ ਸਾਰੇ ਮਹਾਰਾਜ ਨਾਲ ਜੁੜੇ ਰਹੀਏ ਤੇ ਇਹ ਕੰਮ ਗੁਰੂ ਕਰਾ ਦਿੰਦਾ ਹੈ ਸਾਡੇ ਸਾਰੇ ਕੰਮ।
ਫਿਰ ਤੁਸੀਂ ਸਪੈਸ਼ਲ ਇੰਗਲੈਂਡ ਤੋਂ ਟਾਈਮ ਕੱਢ ਕੇ ਆਏ ਜੀ ਇੱਥੇ?
ਟਾਈਮ ਕੱਢ ਕੇ ਆਉਣਾ, ਦੇਖੋ ਜੀ, ਆਪਾਂ ਗੁਰੂ ਦਾ ਹੁਕਮ ਮੰਨਣਾ ਨਾ ਜੀ।
ਹੁ- ਹੁਕਮ ਮੰਨਣਾ ਜੀ, ਬਿਲਕੁਲ।
ਉਹ ਕੀ ਲਿਖਿਆ ਉਹ ਸਾਈਨ ਬੋਰਡ ਕਿਹੜੇ ਪਿੰਡ ਪਿੰਡ ਲਿਖਿਆ ਹੁੰਦਾ ਬੋਰਡ ਤੇ? ਕੀ ਲਿਖਿਆ?
ਸਰਕਾਰ ਨੇ ਤਾਂ ਨਾਂ ਲਿਖਿਆ ਹੋਣਾ
ਹਾਂ ਹਾਂ, ਨਹੀਂ, ਆ ਬੋਰਡ ਤੇ ਲਿਖਿਆ ਨਾਂ ਯਾਰ।
ਆਹ ਵਾਲਾ ਆਹ ਲਿਖਿਆ ਨਾ ਤੱਲੀ ਕਲਾਂ।
ਆਹ ਦਰਖਤਾਂ ਦੇ ਹਾਂ। ਉਹ ਲਿਖਿਆ ਬੱਗੇ ਤੱਲੀ ਕਲਾਂ ਇੱਧਰ ਰੋਡ ਬਣਦਾ ਨਾ, ਉੱਥੋਂ ਉੱਥੋਂ ਸੜਕ ਨਿਕਲਦੀ ਇੱਕ ਇਹ ਤੇ ਇਹ ਉਹ ਮੇਨ ਰੋਡ ਤੇ ਚੱਲ ਜਾਂਦੀ ਹੈ।
ਆ ਵੀ ਸੜਕ ਜਾਂਦੀ ਹੈ ਨਾ।
ਤਾਂ ਹੀ ਉਹ ਲੱਗਾ ਜ਼ੀਰੋ ਫੁੱਟ ਰੋਡ ਪਾਇਆ।
In three hundred meters, turn right.
ਐ ਨਹੀਂ ਲੱਗਦਾ ਪਾਣੀ ਵੱਧ ਗਿਆ ਹੁੰਦਾ।
ਲੱਗਦਾ ਯਾਰ।